ਦੀ ਮੀਟਿੰਗ ਹੋਈ ਹੈ। ਤੇ ਜਿਵੇਂ ਪਿੱਛੇ ਤੁਸੀਂ ਸਾਰੇ ਜਾਣਦੇ ਕਿ ਚੋਣ ਜਾਬਤਾ ਲੱਗਿਆ ਸੀ, ਕਈ ਕੰਮ ਜਿਹੜੇ ਪ੍ਰਵਾਨਗੀ ਲਈ ਪੈਂਡਿੰਗ ਪਏ ਸੀ, ਅੱਜ ਉਹ ਮੀਟਿੰਗ ਬੁਲਾ ਕੇ ਅਸੀਂ ਉਹ ਸਾਰੇ ਜਿਹੜੇ ਪੈਂਡਿੰਗ ਕੰਮ ਸੀ ਉਹਨਾਂ ਨੂੰ ਪ੍ਰਵਾਨਗੀ ਦਿੱਤੀ ਹੈ। ਔਰ ਇੱਕ ਗੱਲ ਜ਼- ਜ਼ਰੂਰ ਹੈ, ਅੱਜ ਇੱਕ ਜਿਹੜਾ ਏਜੰਡਾ ਸੀ ਕਿ ਬਾਉਂਡਰੀ ਵਾਲ ਕਰਨੀ ਹੈ, ਜਿਹੜਾ ਡੰਪ ਹੈ ਪੁਰਾਣੀ ਸਰਹਿੰਦ, ਉਹ ਅਸੀਂ ਰੋਕਤਾ। ਸਪੈਸ਼ਲ ਮੈਂ ਅਹ, ਕਿਹਾ ਕਿ ਉਹ ਅਸੀਂ ਬਾਉਂਡਰੀ ਵਾਲ ਨਹੀਂ ਕਰਨ ਦੇਣੀ, ਲੋਕਾਂ ਦੀ ਮੰਗ ਹੈ। ਤੇ ਬਾਕੀ ਜਿਹੜੇ ਅਹ, ਸਾਰੇ ਮਤੇ ਡਿਵੈਲਪਮੈਂਟ ਦੇ ਸੀ ਜਾਂ ਪ੍ਰਵਾਨਗੀ ਲਈ ਸੀ, ਉਹ ਅਸੀਂ ਪਾਸ ਕਰਦੇ।
ਸਫਾਈ ਦਾ ਗੱਲ ਕੀਤੀ ਜਾਵੇ, ਚੋਏ ਦੀ ਸਫਾਈ ਜਾਂ ਹੋਰ ਕਿਸ ਲੈ ਕੇ, ਉਹਦੇ ਬਾਰੇ ਵੀ?
ਜਿਹੜੇ ਚੋਏ ਦੀ ਸਫਾਈ ਹੈ, ਉਹ ਇਹਨਾਂ ਦੇ ਅੰਡਰ ਨਹੀਂ, ਉਹ ਡੀਸੀ ਸਾਹਿਬ ਦੇ ਅੰਡਰ ਹੈ। ਉਹ ਪਹਿਲੀ ਐਕਚੁਅਲੀ ਤੁਹਾਨੂੰ ਮੈਂ ਤੁਹਾਨੂੰ ਦੱਸ ਰਿਹਾ ਸੀ, ਉਹ ਟੈਂਡਰ
ਕੌਂਸਲ ਵੱਲੋਂ ਕੋਈ ਮਸ਼ੀਨ ਵੀ ਲਿਆਂਦੀ ਗਈ ਹੈ ਨਵੀਂ?
ਹਾਂ, ਜੈਟਿੰਗ ਮਸ਼ੀਨ ਲਿਆਂਦੀ ਗਈ ਹੈ। ਉਹ ਅਹ, ਜਿਹੜਾ ਕਿ ਸੀਵਰੇਜ ਦਾ ਠੇਕਾ ਹੈ, ਉਹ ਸੀਵਰੇਜ ਡਿਪਾਰਟਮੈਂਟ ਕੋਲ ਹੈ, ਉਹ ਮਿਊਨਿਸਪਲ ਕਮੇਟੀ ਦੇ ਅੰਡਰ ਨਹੀਂ ਆਉਂਦਾ। ਜੈਟਿੰਗ ਮਸ਼ੀਨ ਅੱਜ ਅਸੀਂ ਉਹਨਾਂ ਨੂੰ ਅਹ, ਪਾਸ ਕੀਤਾ ਕਿ ਉਹਨਾਂ ਨੂੰ ਦਿੱਤੀ ਜਾਵੇ ਤੇ ਦੇਖ ਰੇਖ ਵੀ ਉਹ ਕਰਨਗੇ ਤੇ ਡਰਾਈਵਰ ਜੋ ਮੁਲਾਜ਼ਮ ਉਹਦੇ ਵਿੱਚ ਹੁੰਦੇ ਆ, ਜਿਨ੍ਹਾਂ ਨੇ ਆਪਰੇਟ ਕਰਨੀ ਹੈ ਮਸ਼ੀਨ, ਉਹ ਵੀ ਉਹੀ ਰੱਖਣਗੇ।